ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਤੁਹਾਨੂੰ Maharaja Ranjit Singh ਦੇ ਇਤਿਹਾਸ ਬਾਰੇ ਜਾਣੂ ਕਰਵਾ ਰਹੇ ਹਾਂ ਤੇ ਅੱਜ ਆਪਾਂ ਗੱਲ ਕਰਦੇ ਹਾਂ ਜਦੋਂ Maharaja Ranjit Singh ਜੀ ਦੇ ਪਿਤਾ ਦਾ ਛਤਰ ਛਾਇਆ ਉਹਨਾਂ ਦੇ ਸਿਰ ਤੋਂ ਉੱਠ ਜਾਂਦਾ ਹੈ ਤੇ ਉਹਨਾਂ ਦੀ ਉਮਰ ਅਜੇ ਮਸਾਂ 12 ਵਰਿਆਂ ਦੀ ਸੀ ਤੇ ਉਹਨਾਂ ਨੇ ਭਾਵੇਂ ਆਪਣੇ ਪਿਤਾ ਨਾਲ ਛੋਟੇ-ਮੋਟੇ ਯੁੱਧਾਂ ਦੇ ਵਿੱਚ ਭਾਗ ਵੀ ਲਿਆ ਸੀ, ਪਰ ਉਹ ਇੰਨੇ ਜੋਗੇ ਨਹੀਂ ਸਨ ਕਿ ਅਜੇ ਆਪ ਫੈਸਲੇ ਕਰ ਸਕਣ। ਉਹਨਾਂ ਦੀ ਉਮਰ ਛੋਟੀ ਸੀ ਤੇ ਜਿਹੜੀ ਉਹਨਾਂ ਦੀ ਬਹਾਦਰ ਸੱਸ ਸਰਦਾਰਨੀ ਸਦਾ ਕੌਰ ਸੀ ਤੇ ਉਹਨਾਂ ਦੇ ਮਾਤਾ ਜੀ ਨੇ ਮਿਲ ਕੇ ਉਹਨਾਂ ਦਾ ਜਿਹੜਾ ਭਾਰ ਹੈ ਉਹ ਥੋੜ੍ਹਾ ਹਲਕਾ ਕੀਤਾ ਤੇ ਜਿਹਦੀ Maharaja Ranjit Singh ਜੀ ਨੂੰ ਬਹੁਤ ਲੋੜ ਸੀ। ਤੇ ਇੱਕ ਦਿਨ ਰਾਮਨਗਰ ਦੇ ਜੰਗਲਾਂ ਵਿੱਚ ਉਹ ਸ਼ਿਕਾਰ ਕਰਨ ਲਈ ਗਏ ਸਨ ਆਪਣੇ ਸਾਥੀਆਂ ਦੇ ਨਾਲ ਤੇ ਉਹ ਕਾਫੀ ਸਾਥੀਆਂ ਤੋਂ ਵਿਛੜ ਕੇ ਕਾਫੀ ਦੂਰ ਚਲੇ ਗਏ ਸਨ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਦੇ ਹਾਂ ਤੇ ਚੈਨਲ ਇਹ ਹੱਥ ਜੋੜ ਕੇ ਬੇਨਤੀ ਹੈ, ਜਰੂਰ ਸਾਰੇ ਜਣੇ ਸਬਸਕ੍ਰਾਈਬ ਕਰਿਓ ਤੇ ਸਪੋਰਟ ਕਰੋ ਵੱਧ ਤੋਂ ਵੱਧ ਜਿੰਨੀ ਹੋ ਸਕਦੀ। ਜੇ ਤੁਸੀਂ ਨਹੀਂ ਸਪੋਰਟ ਕਰੋਗੇ ਤੇ ਫਿਰ ਹੋਰ ਕਿੰਨੇ ਕਰਨੀ? ਆਪਣੇ YouTube channel ਉੱਤੇ ਆਪਾਂ ਇਤਿਹਾਸਿਕ ਹੀ ਵੀਡੀਓ ਪਾਵਾਂਗੇ। ਪਹਿਲਾਂ Maharaja Ranjit Singh ਦਾ ਇਤਿਹਾਸ ਚੱਲਦਾ ਪਿਆ, ਫਿਰ ਆਪਾਂ ਅੱਗੇ ਇਹ ਤੋਂ ਬਾਅਦ ਹੋਰ ਇਤਿਹਾਸ ਦੱਸਾਂਗੇ ਤੁਹਾਨੂੰ। ਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਇਤਿਹਾਸ ਬਾਰੇ ਜਾਣੂ ਕਰਵਾਓ ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਆਪਣੇ ਵੀਰ ਨੂੰ ਜ਼ਰੂਰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।